ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਹਾਂਜੀ ਵਾਹਿਗੁਰੂ। ਵਾਹਿਗੁਰੂ, ਮੈਨੂੰ ਅੰਮ੍ਰਿਤ ਛਕੇ ਨੂੰ ਹਜੇ ਸਾਲ ਹੀ ਹੋ ਗਿਆ, ਅਕਤੂਬਰ ਦੇ ਵਿੱਚ ਹੋਇਆ ਸਾਲ। ਅਤੇ ਵਾਹਿਗੁਰੂ, ਜਿਹੜੇ ਪਹਿਲਾਂ 22 ਸਾਲ ਸੀ ਹੈ ਨਾ, ਉਹਨਾਂ ਦੇ ਵਿੱਚ ਵਾਹਿਗੁਰੂ ਬਹੁਤ ਦੁੱਖ ਸੀਗਾ, ਮਤਲਬ ਸਕੂਨ ਨਹੀਂ ਹੈਗਾ ਸੀਗਾ। ਅਤੇ ਮਤਲਬ ਸਾਰਾ ਮੇਰਾ ਬਚਪਨ ਹੀ ਹੈ ਨਾ, ਸਾਰਾ ਮਤਲਬ ਦੁੱਖਾਂ ਦੇ ਵਿੱਚ ਹੀ ਰਿਹਾ, ਕਿਉਂਕਿ ਡੈਡੀ ਸ਼ਰਾਬ ਪੀਂਦੇ ਸੀਗੇ, ਕੁੱਟਮਾਰ ਕਰਦੇ ਸੀ, ਮੰਮੀ ਨਾਲ ਲੜਦੇ ਸੀਗੇ ਅਤੇ ਬਹੁਤ ਰੋਂਦੀ ਹੁੰਦੀ ਸੀ ਵਾਹਿਗੁਰੂ। ਮੈਂ ਇੰਨਾ ਰੋਂਦੀ ਹੁੰਦੀ ਸੀ ਨਾ, ਇਕੱਲੀ ਬਹਿ ਬਹਿ ਕੇ ਰੋਂਦੀ ਹੁੰਦੀ ਸੀਗੀ। ਅਤੇ ਜਦੋਂ ਵਾਹਿਗੁਰੂ ਘਰਦਿਆਂ ਨਾਲ ਲੜਦੇ ਸੀ ਨਾ, ਅਤੇ ਕਿਉਂਕਿ ਵਾਹਿਗੁਰੂ ਉਦੋਂ ਮੈਂ ਛੋਟੀ ਸੀਗੀ ਅਤੇ ਜਿਹੜਾ ਉਹ ਡਰ ਸੀ ਹੈ ਨਾ, ਉਹ ਮੇਰੇ ਅੰਦਰ ਬੈਠ ਗਿਆ ਸੀਗਾ। ਅਤੇ ਵਾਹਿਗੁਰੂ, ਮੈਂ ਨਾ ਸਕੂਲ ਵੀ ਜਾਂਦੀ ਆ ਨਾ, ਅਤੇ ਸਹਿਮੀ ਸਹਿਮੀ ਰਹਿੰਦੀ ਸੀਗੀ, ਕਿਉਂਕਿ ਮੈਂ ਡਰ ਜਾਂਦੀ ਹੁੰਦੀ ਸੀਗੀ, ਕਿਉਂਕਿ ਆਪਾਂ ਮਤਲਬ ਛੋਟੇ ਜਦੋਂ ਬਚਪਨ 'ਚ ਹੀ ਹੈ ਨਾ, ਮਤਲਬ ਲੜਾਈ ਝਗੜਾ ਦੇਖਿਆ ਹੋਵੇ ਨਾ, ਅਤੇ ਉਹ ਡਰ ਕਿਤੇ ਮੇਰੇ ਮਨ 'ਚ ਬੈਠ ਗਿਆ ਸੀਗਾ। ਅਤੇ ਫਿਰ ਵਾਹਿਗੁਰੂ ਹੈ ਨਾ, ਜਿਵੇਂ ਹੌਲੀ ਹੌਲੀ ਵੱਡੇ ਹੁੰਦੇ ਗਏ ਹੈ ਨਾ, ਅਤੇ ਪਰ ਉਹ ਵਾਹਿਗੁਰੂ ਡਰ ਨਹੀਂ ਮੇਰੇ ਅੰਦਰੋਂ ਨਿਕਲਿਆ। ਫਿਰ ਵਾਹਿਗੁਰੂ ਮੈਂ ਕਾਲਜ ਲੱਗ ਗਈ ਪਲੱਸ 2 ਤੋਂ ਬਾਅਦ। ਅਤੇ ਫਿਰ ਵਾਹਿਗੁਰੂ ਮੈਂ ਸਾਲ ਹੀ ਮਸਾਂ ਲਾਇਆ ਸੀ ਕਾਲਜ 'ਚ। ਫਿਰ ਘਰ ਦੇ ਨਾ ਮਤਲਬ ਇੰਨੇ ਪੈਸੇ ਨਹੀਂ ਦੇ ਸਕਦੇ ਸੀਗੇ, ਅਤੇ ਫਿਰ ਮੈਂ ਘਰ ਬੈਠ ਕੇ ਪੜ੍ਹਨ ਲੱਗ ਗਈ ਸੀਗੀ। ਅਤੇ ਪਰ 22 ਸਾਲਾਂ ਦੇ ਵਿੱਚ ਵਾਹਿਗੁਰੂ ਮੈਂ ਨਾ ਬਹੁਤ ਇਕੱਲੀ ਬੈਠ ਕੇ ਬਹੁਤ ਰੋਂਦੀ ਹੁੰਦੀ ਸੀ। ਅਤੇ ਫਿਰ ਵਾਹਿਗੁਰੂ ਹੌਲੀ ਹੌਲੀ ਹੈ ਨਾ, ਅਤੇ ਮਤਲਬ ਐਵੇਂ ਹੀ ਟਾਈਮ ਟਪਾਇਆ ਹੈ ਨਾ। ਅਤੇ ਫਿਰ ਵਾਹਿਗੁਰੂ ਮੇਰੀ ਭੂਆ ਜੀ ਦੀ ਬੇਟੀ ਹੈਗੀ, ਅਤੇ ਉਹ ਵਾਹਿਗੁਰੂ ਇੱਥੇ ਆਏ ਅਤੇ ਸਾਡੇ ਨਾਲ ਦੇ ਪਿੰਡ ਹੀ ਸਮਾਗਮ ਸੀਗਾ, ਅਤੇ ਉਹ ਮੈਨੂੰ ਕਹਿੰਦੇ ਤੁਸੀਂ ਮੇਰੇ ਨਾਲ ਚੱਲੇਂਗੀ? ਮੈਂ ਕਿਹਾ ਕੋਈ ਨਾ, ਮੈਂ ਚੱਲ ਵੜੂੰਗੀ। ਅਤੇ ਫਿਰ ਅਸੀਂ ਵਾਹਿਗੁਰੂ ਸਮਾਗਮ 'ਤੇ ਚਲੇ ਗਏ। 3 ਦਿਨ ਦਾ ਸੀ ਸਮਾਗਮ ਅਤੇ ਪਹਿਲੇ ਦਿਨ ਉੱਥੇ ਹੈ ਨਾ ਸਿਮਰਨ ਕਰਿਆ, ਗੁਰਬਾਣੀ ਸੁਣੀ। ਉੱਥੇ ਨਾ ਸਿਮਰਨ ਕਰਕੇ ਅਤੇ ਮੈਨੂੰ ਇੰਨਾ ਜਿਵੇਂ ਸਾਰੀ ਮੇਰੀ ਟੈਨਸ਼ਨ ਦੂਰ ਹੋ ਗਈ, ਸਕੂਨ ਜਿਹਾ ਮਿਲ ਗਿਆ, ਮੈਨੂੰ ਵੈਰਾਗ ਵੀ ਬਹੁਤ ਆਇਆ ਸੀਗਾ। ਅਤੇ ਦੂਜੇ ਦਿਨ ਉਹਨੇ ਫੇਰ ਜਾਣਾ ਸੀ, ਦੂਜੇ ਦਿਨ ਮੈਂ ਉਹਨਾਂ ਨਾਲ ਨਹੀਂ ਗਈ ਅਤੇ ਫਿਰ ਉਹ ਮੇਰੀ ਦਾਦੀ ਨੂੰ ਲੈ ਗਈ ਤੀਜੇ ਦਿਨ, ਉਹ ਦੂਜੇ ਦਿਨ। ਅਤੇ ਤੀਜੇ ਦਿਨ ਅੰਮ੍ਰਿਤ ਸੰਚਾਰ ਸੀਗਾ ਅਤੇ ਮੈਨੂੰ ਕਹਿੰਦੀ ਨਾਲ ਚੱਲੇਂਗੀ? ਮੈਂ ਕਿਹਾ ਚੱਲ ਵੜਦੀ ਹਾਂ। ਅਤੇ ਉਸ ਦਿਨ ਮੈਂ ਨਾਲ ਚਲੀ ਗਈ ਅਤੇ ਅਸੀਂ ਅੰਦਰ ਚਲੀਆਂ ਗਈਆਂ ਅਤੇ ਇਹਨੇ ਅੰਮ੍ਰਿਤਸਰ ਇਹਨੇ ਮਤਲਬ ਦੁਬਾਰਾ ਛਕਣਾ ਸੀ ਅੰਮ੍ਰਿਤ ਹੈ ਨਾ। ਇਹ ਕਹਿੰਦੀ ਤੂੰ ਮੇਰੇ ਨਾਲ ਹੀ ਬੈਠ ਜਾ। ਮੈਂ ਕਿਹਾ ਚੱਲ ਕੋਈ ਨਾ, ਮੈਂ ਨਾਲ ਹੀ ਬੈਠ ਜਾਂਦੀ। ਉੱਥੇ ਭੈਣਾਂ ਸੀਗੀਆਂ, ਪ੍ਰਭਜੋਤ ਕੌਰ ਭੈਣ ਸੀ, ਸੰਦੀਪ ਭੈਣ ਸੀ, ਅਤੇ ਉਹਨਾਂ ਨੇ ਮੈਨੂੰ ਕਿਹਾ ਅੰਮ੍ਰਿਤ ਛਕਣਾ ਨਹੀਂ? ਮੈਂ ਕਿਹਾ ਨਹੀਂ ਹੈ ਨਾ। ਅਤੇ ਫਿਰ ਉਹਨਾਂ ਨੇ ਮੈਨੂੰ ਥੋੜ੍ਹਾ ਬਹੁਤ ਹੈ ਨਾ ਮਤਲਬ ਗਾਈਡ ਵੀ ਕੀਤਾ ਹੈ ਨਾ, ਕੁਛ ਐਵੇਂ ਗੱਲਾਂ ਨੇ ਦੱਸੀਆਂ ਹੈ ਨਾ, ਅਤੇ ਮੈਨੂੰ ਵੈਰਾਗ ਵੀ ਆਉਣ ਲੱਗ ਗਿਆ ਹੈ ਨਾ। ਮੇਰਾ ਦਿਲ ਕਰੇ ਵੀ ਮੈਂ ਅੰਮ੍ਰਿਤ ਛਕ ਲਾਂ ਹੈ ਨਾ, ਅਤੇ ਮੇਰਾ ਮਨ ਬਣ ਗਿਆ। ਭੈਣ ਮੈਨੂੰ ਕਹਿੰਦੀ ਤੂੰ ਨਾ ਇੱਕ ਵਾਰੀ ਘਰੇ ਵੀ ਸਲਾਹ ਲੈ ਲਾ, ਜੇ ਘਰਦਿਆਂ ਨੇ ਕਹਿ ਤਾ ਤਾਂ ਤੂੰ ਅੰਮ੍ਰਿਤ ਛਕ ਲਈ। ਅਤੇ ਮੈਂ ਕਿਹਾ ਨਹੀਂ, ਉਹਨਾਂ ਨੇ ਮੈਨੂੰ ਨਾ ਕਹਿ ਦੇਣੀ ਆ। ਮੈਂ ਕਿਹਾ ਜੇ ਉਹਨਾਂ ਨੇ ਮੈਨੂੰ ਨਾ ਕਹਿ ਤੀ ਫਿਰ ਮੈਨੂੰ ਔਖਾ ਹੋ ਜਾਊਗਾ। ਮੈਂ ਕਿਹਾ ਨਹੀਂ, ਮੈਂ ਨਹੀਂ ਪੁੱਛਦੀ। ਅਤੇ ਮੈਂ ਛਕ ਲਿਆ ਅਤੇ ਫਿਰ ਅਸੀਂ ਘਰੇ ਆ ਗਏ ਹੈ ਨਾ। ਘਰੇ ਦੇ ਬੋਲਦੇ ਸੀ, ਕਹਿੰਦੇ ਸੀਗੇ ਅਜੇ ਕੀ ਸੀ, ਤੇਰੀ ਉਮਰ ਕੀ ਸੀ, ਵਿਆਹ ਤੋਂ ਬਾਅਦ ਛਕ ਲੈਂਦੀ। ਅਤੇ ਮੈਂ ਕਿਹਾ ਚੱਲ ਕੋਈ ਨਾ ਹੈ ਨਾ ਵੀ। ਅਤੇ ਫਿਰ ਵਾਹਿਗੁਰੂ ਮੈਨੂੰ ਮਾਇਆ ਵੀ ਬਹੁਤ ਪਈ। ਮੈਂ ਨਾ ਮਤਲਬ ਬਿਮਾਰ ਹੋ ਗਈ ਸੀ, ਮਤਲਬ ਖਾਂਸੀ ਜ਼ੁਕਾਮ ਕਾਫੀ ਹੋ ਗਿਆ ਸੀ ਮੈਨੂੰ। ਵਾਹਿਗੁਰੂ ਨੇ ਇੰਨਾ ਮੈਨੂੰ ਮਾਇਆ ਨੇ ਤੰਗ ਕਰਿਆ ਨਾ, ਮੈਨੂੰ ਪਤਾ ਨਹੀਂ ਸੀਗਾ ਵੀ ਮਾਇਆ ਵੀ ਇੱਦਾਂ ਪਊਗੀ ਹੈ ਨਾ। ਤਾਂ ਫਿਰ ਵਾਹਿਗੁਰੂ ਮੈਂ ਮਤਲਬ ਇੱਕ ਹਫ਼ਤੇ ਲਈ ਨਾ ਕਕਾਰ ਲਾਹ ਤੇ ਸੀਗੇ, ਕਕਾਰ ਲਾਹ ਤੇ ਹੈ ਨਾ। ਅਤੇ ਫਿਰ ਵਾਹਿਗੁਰੂ ਮੈਂ ਨਾ ਗੁਰਬਾਣੀ ਵਿਚਾਰ ਤਾਂ ਮੈਂ ਸੁਣਦੀ ਹੁੰਦੀ ਸੀਗੀ ਦੋਨੋਂ ਟਾਈਮ ਹੀ। ਸਿਮਰਨ ਮੇਰਾ ਮੈਂ ਕਰਦੀ ਨਹੀਂ ਸੀਗੀ ਅਤੇ ਗੁਰਬਾਣੀ ਵਿਚਾਰ ਨਹੀਂ ਮੈਂ ਛੱਡੀ, ਉਹ ਸੁਣਦੀ ਰਹੀ ਮੈਂ। ਕਕਾਰ ਜ਼ਰੂਰ ਲਾਹ ਤੇ ਸੀਗੇ ਮੈਂ। ਫਿਰ ਮੈਨੂੰ ਥੋੜ੍ਹਾ ਬਾਅਦ ਵਿੱਚ ਰਿਅਲਾਈਜ਼ ਹੋਇਆ ਵੀ ਨਹੀਂ, ਇਹ ਚੀਜ਼ ਗਲਤ ਆ ਨਾ, ਵੀ ਮੈਨੂੰ ਐਂ ਕਕਾਰ ਨਹੀਂ ਲਾਹੁਣੇ ਚਾਹੀਦੇ ਸੀਗੇ। ਅਤੇ ਫਿਰ ਮੈਂ ਗਰੁੱਪ 'ਚੋਂ ਕਿਸੇ ਭੈਣ ਨਾਲ ਗੱਲ ਕਰੀ ਹੈ ਨਾ, ਅਤੇ ਉਹਨੂੰ ਕਹਿੰਦੇ ਕੋਈ ਨਾ ਵੀ ਤੂੰ ਕਿਹੜਾ ਕੋਈ ਕੁਰਹਿਤ ਕੀਤੀ ਹੈ, ਤੂੰ ਇੱਦਾਂ ਕਰ ਵੀ ਅਰਦਾਸ ਕਰਕੇ ਕਕਾਰ ਪਾ ਲਾ। ਅਤੇ ਫਿਰ ਮੈਂ ਵਾਹਿਗੁਰੂ ਅਰਦਾਸ ਕਰਕੇ ਹੈ ਨਾ, ਅਤੇ ਗੁਰੂ ਸਾਹਿਬ ਤੋਂ ਮਾਫ਼ੀ ਮੰਗ ਕੇ ਅਤੇ ਕਕਾਰ ਪਾ ਲਏ ਸੀ ਵਾਹਿਗੁਰੂ। ਅਤੇ ਫਿਰ ਵਾਹਿਗੁਰੂ ਮੈਂ ਸ਼ਾਇਦ ਕਕਾਰ ਨਾ ਲਾਹੁੰਦੀ ਹੈ ਨਾ, ਅਤੇ ਮੈਨੂੰ ਇਹ ਚੀਜ਼ ਬਾਰੇ ਪਤਾ ਨਹੀਂ ਸੀਗਾ। ਦੇਖ ਲਓ ਵਾਹਿਗੁਰੂ, ਮੇਰਾ ਕੋਈ ਇਰਾਦਾ ਨਹੀਂ ਸੀ ਅੰਮ੍ਰਿਤ ਛਕਣ ਦਾ। ਮੈਂ ਤਾਂ ਕਦੇ ਸੋਚਿਆ ਨਹੀਂ ਸੀ ਮੈਂ ਜ਼ਿੰਦਗੀ 'ਚ ਅੰਮ੍ਰਿਤ ਛਕੂੰਗੀ, ਅਤੇ ਗੁਰੂ ਸਾਹਿਬ ਨੇ ਮੈਨੂੰ ਵੇਖ ਲਾ ਕਿੱਦਾਂ ਅੰਮ੍ਰਿਤ ਛਕਾਇਆ, ਇੱਕ ਮਿੰਟ 'ਚ ਅੰਮ੍ਰਿਤ ਛਕਾ ਤਾ ਮੈਨੂੰ। ਮੈਂ ਤਾਂ ਕਹਿੰਦੀ ਸੀ ਮੈਨੂੰ ਕਦੋਂ ਦਾ ਮਤਲਬ ਅੰਮ੍ਰਿਤ ਛਕ ਲੈਂਦੀ ਹੈ ਨਾ, ਵੀ ਕਦੋਂ ਦੀ ਅੰਮ੍ਰਿਤ ਦੀ ਦਾਤ ਮਿਲ ਜਾਂਦੀ ਹੈ ਨਾ, ਪਰ ਉਹ ਤਾਂ ਜਦੋਂ ਗੁਰੂ ਸਾਹਿਬ ਨੇ ਹੁਕਮ ਕਰਨਾ ਸੀ ਉਹਦੀ ਹੈ ਨਾ। ਪਰ ਵਾਹਿਗੁਰੂ ਮੈਨੂੰ ਨਰਕਾਂ 'ਚੋਂ ਕੱਢ ਲਿਆ ਗੁਰੂ ਸਾਹਿਬ ਨੇ। ਅਤੇ ਫਿਰ ਵਾਹਿਗੁਰੂ ਹੌਲੀ ਹੌਲੀ ਹੈ ਨਾ, ਫਿਰ ਵਾਹਿਗੁਰੂ ਸਾਡੇ ਨਾ ਘਰ ਨਹੀਂ ਪੈਂਦਾ ਸੀਗਾ ਕਾਫੀ ਟਾਈਮ ਤੋਂ, ਮਤਲਬ ਸਾਡੇ ਨਾ ਮਤਲਬ ਅੱਗੋਂ ਡਿੱਕਾ ਲੱਗੀ ਜਾਂਦਾ ਸੀਗਾ ਵੀ ਕਿੰਨੇ ਵਾਰੀ ਕਹਿੰਦੇ ਕਹਿੰਦੇ ਘਰ ਪਾਵਾਂਗੇ, ਨਹੀਂ ਪੈਂਦਾ ਸੀਗਾ। ਅਤੇ ਸਾਡੇ ਜਿਹੜੇ ਦੂਜੇ ਘਰ ਸੀ ਹੈ ਨਾ, ਉਹਨਾਂ ਕੋਲ ਮਤਲਬ ਜ਼ਮੀਨ ਹੈਗੀ ਆ, ਸਾਡੇ ਨਾਲੋਂ ਜ਼ਿਆਦਾ ਹੈਗੀ, ਸਾਡੇ ਕੋਲ ਥੋੜ੍ਹੀ ਆ। ਅਤੇ ਸਾਡੇ ਘਰੇ ਰਿਸ਼ਤੇਦਾਰ ਨਹੀਂ ਆਉਂਦੇ ਹੁੰਦੇ ਸੀਗੇ ਅਤੇ ਉਹਨਾਂ ਦੇ ਜਾਂਦੇ ਸੀ ਜ਼ਿਆਦਾ। ਅਤੇ ਮੈਨੂੰ ਵੀ ਇਹ ਚੀਜ਼ ਹੁੰਦੀ ਸੀ ਹੈ ਨਾ ਵੀ ਸਾਡੇ ਸ਼ਾਇਦ ਘਰ ਵਧੀਆ ਹੁੰਦਾ ਹੈ ਨਾ, ਤਾਂ ਸਾਡੇ ਵੀ ਕੋਈ ਆਉਂਦਾ ਹੈ ਨਾ। ਅਤੇ ਪਰ ਨਹੀਂ, ਸਾਡੇ ਕੋਈ ਨਹੀਂ ਆਉਂਦਾ ਸੀ। ਤਾਂ ਮੈਨੂੰ ਵੀ ਐਂ ਸੀ ਸਾਡੇ ਵੀ ਵਧੀਆ ਕੋਠੀ ਪਾਈ ਹੋਵੇ ਹੈ ਨਾ, ਪੱਥਰ ਲੱਗਿਆ ਹੋਵੇ ਹੈ ਨਾ, ਉਹ ਚੀਜ਼ ਮੈਨੂੰ ਬਚਪਨ ਤੋਂ ਹੀ ਸੀਗੀ। ਅਤੇ ਫਿਰ ਹੈ ਨਾ ਗੁਰੂ ਸਾਹਿਬ ਨੇ ਕਿਰਪਾ ਕਰੀ ਹੈ ਨਾ, ਜਿਵੇਂ ਜਿਵੇਂ ਮੈਂ ਸਿਮਰਨ ਕਰਦੀ ਗਈ ਹੈ ਨਾ, ਅਤੇ ਗੁਰੂ ਸਾਹਿਬ ਨੇ 3 ਮਹੀਨਿਆਂ 'ਚ ਮੇਰੇ ਹੈ ਨਾ ਸਾਡਾ ਘਰ ਪਵਾਤਾ ਸੀ ਵਾਹਿਗੁਰੂ। ਮਤਲਬ ਜੁਲਾਈ 'ਚ ਮਿਸਤਰੀ ਲੱਗ ਗਏ ਸੀ ਢਾਹ ਕੇ ਹੈ ਨਾ, ਅਤੇ ਅਕਤੂਬਰ 'ਚ ਵਾਹਿਗੁਰੂ ਅਸੀਂ ਸਮਾਨ ਰੱਖ ਲਿਆ ਸੀਗਾ ਅਕਤੂਬਰ 'ਚ। ਅਤੇ ਵੇਖ ਲਓ ਤੁਸੀਂ 3 ਮਹੀਨਿਆਂ 'ਚ ਵਾਹਿਗੁਰੂ ਗੁਰੂ ਸਾਹਿਬ ਨੇ ਹੈ ਨਾ, ਮੈਂ ਅਰਦਾਸਾਂ ਵੀ ਕਰੀਆਂ, ਗੁਰੂ ਸਾਹਿਬ ਜੀ ਮੈਨੂੰ ਕੋਈ ਵੱਡੀ ਕੋਠੀ ਨਹੀਂ ਚਾਹੀਦੀ, ਮੈਨੂੰ ਛੋਟੀ ਜਿਹੀ ਘਰ ਹੋਵੇ ਹੈ ਨਾ, ਜਿਹਦੇ ਤੁਹਾਡਾ ਪ੍ਰਕਾਸ਼ ਹੋ ਸਕੇ ਹੈ ਨਾ। ਅਤੇ ਗੁਰੂ ਸਾਹਿਬ ਨੇ ਮੇਰੀ ਬਹੁਤ ਹੈਲਪ ਕੀਤੀ। ਅਤੇ ਉਸ ਤੋਂ ਬਾਅਦ ਫਿਰ ਵਾਹਿਗੁਰੂ ਜਦੋਂ ਸਮਾਨ ਰੱਖਣ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਨੂੰ ਕਹਿ ਤਾ ਸੀਗਾ ਵੀ ਤੁਸੀਂ ਇੱਕ ਵਾਰੀ ਘਰੇ ਜ਼ਰੂਰ ਆਉਣਾ। ਅਤੇ ਗੁਰੂ ਸਾਹਿਬ ਸਾਡੇ ਇੱਕ ਦਿਨ ਹੀ ਲਈ ਆਏ ਸੀ ਸਾਡੇ ਘਰੇ, ਅਤੇ ਉਹਨਾਂ ਕੋਲ ਬੈਠ ਕੇ ਮੈਂ ਸਿਮਰਨ ਕਰਿਆ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਆ। ਅਤੇ ਵਾਹਿਗੁਰੂ ਬਹੁਤ ਮਤਲਬ ਸਾਲ ਵਿੱਚ ਨਾ ਬਹੁਤ ਕੁਛ ਬਦਲ ਗਿਆ। ਇੱਥੇ ਮਤਲਬ ਡੈਡੀ ਨੇ ਮਤਲਬ ਬੋਲਣਾ ਹੈ ਨਾ, ਅਤੇ ਲੜਦੇ ਰਹਿੰਦੇ ਸੀਗੇ ਹੈ ਨਾ। ਸਾਡੇ ਘਰ ਦਾ ਮਾਹੌਲ ਮਤਲਬ ਚੇਂਜ ਹੋ ਗਿਆ, ਸਿਮਰਨ ਨਾਲ ਹੋਇਆ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋਇਆ। ਜਿੱਥੇ ਹੈ ਨਾ ਹਮੇਸ਼ਾ ਲੜਾਈ ਝਗੜੇ ਰਹਿੰਦੇ ਸੀਗੇ, ਤੁਸੀਂ ਦੇਖ ਲਓ ਸਾਲ ਵਿੱਚ ਕਿੰਨਾ ਕੁਛ ਬਦਲਤਾ। ਜਿੱਥੇ ਕਿੰਨਾ ਟਾਈਮ ਸਾਡਾ ਘਰ ਨਹੀਂ ਪੈਂਦਾ ਸੀ, ਗੁਰੂ ਸਾਹਿਬ ਨੇ 3 ਮਹੀਨਿਆਂ 'ਚ ਸਾਡਾ ਘਰ ਪਾ ਤਾ। ਸੱਚੀ ਕਹਿੰਦੀ ਵਾਹਿਗੁਰੂ, ਮੇਰੀ ਜ਼ਿੰਦਗੀ ਬਦਲਤੀ ਗੁਰੂ ਸਾਹਿਬ ਨੇ। ਅਤੇ ਵਾਹਿਗੁਰੂ ਜੋ ਮੇਰਾ ਡਰ ਸੀ ਹੈ ਨਾ ਬਚਪਨ ਤੋਂ ਹੈ ਨਾ, ਅਤੇ ਵਾਹਿਗੁਰੂ ਉਹ ਵੀ ਮੇਰਾ ਸਿਰਫ ਸਿਮਰਨ ਨਾਲ ਹੈ ਨਾ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਜਿਹੜਾ ਮੇਰਾ ਡਰ ਸੀ ਨਾ ਅੰਦਰੋਂ, ਉਹ ਵੀ ਬਾਹਰ ਨਿਕਲ ਗਿਆ ਵਾਹਿਗੁਰੂ। ਬਹੁਤ ਸ਼ੁਕਰਾਨਾ ਵਾਹਿਗੁਰੂ ਗੁਰੂ ਸਾਹਿਬ ਜੀ ਦਾ। ਗੁਰੂ ਸਾਹਿਬ ਨੇ ਨਾ ਇੰਨਾ ਵਧੀਆ ਘਰ ਬਣਾ ਤਾ ਨਾ ਸਾਡਾ, ਮਤਲਬ ਰਿਸ਼ਤੇਦਾਰ ਕਹਿੰਦੇ ਵੀ 3 ਮਹੀਨਿਆਂ 'ਚ ਇਹਨਾਂ ਦਾ ਘਰ ਕਿਵੇਂ ਪੈ ਗਿਆ। ਅਤੇ ਗੁਰੂ ਸਾਹਿਬ ਨੇ ਮਤਲਬ ਪੱਥਰ ਲਵਾ ਤਾ, ਸਾਰਾ ਕੁਛ ਕਰਵਾ ਤਾ, ਅੰਦਰੋਂ ਕਲਰ ਕਰਵਾ ਤਾ, ਸਾਰਾ ਕੁਛ ਟੋਟਲ ਐਂ ਵਧੀਆ ਕੋਠੀ ਟਾਈਪ ਬਣਾ ਤਾ ਘਰ। ਕਿਸੇ ਨੂੰ ਯਕੀਨ ਨਹੀਂ ਹੁੰਦਾ ਵੀ 3 ਮਹੀਨਿਆਂ 'ਚ ਇਹਨਾਂ ਦਾ ਘਰ ਪੈ ਕਿਵੇਂ ਗਿਆ। ਇਹ ਮੈਨੂੰ ਪਤਾ ਸਿਰਫ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿਆ, ਉਹਨਾਂ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਸੀਗਾ। ਵਾਹਿਗੁਰੂ ਪਹਿਲਾਂ ਮੈਂ ਨਾ ਬਹੁਤ ਵਾਰੀ ਮਤਲਬ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ ਅਤੇ ਗੁਰੂ ਸਾਹਿਬ ਨੇ ਮੈਨੂੰ ਪਤਾ ਨਹੀਂ ਕਿਵੇਂ ਹੀ ਮਤਲਬ ਬਚਾਇਆ। ਅਤੇ ਹੈ ਨਾ ਵਾਹਿਗੁਰੂ, ਅਤੇ ਵਾਹਿਗੁਰੂ ਜਿਹੜਾ ਡਰ ਸੀ ਹੈ ਨਾ, ਪਹਿਲਾਂ ਮੈਂ ਡਰਦੀ ਵੀ ਬਹੁਤ ਹੁੰਦੀ ਸੀਗੀ, ਕਿਉਂਕਿ ਬਚਪਨ ਤੋਂ ਹੀ ਇੱਕ ਤਾਂ ਡਰ ਮੇਰੇ ਉਹ ਮਨ 'ਚ ਬੈਠ ਗਿਆ ਅਤੇ ਊਂ ਵੀ ਮੈਂ ਬਹੁਤ ਡਰਦੀ ਹੁੰਦੀ ਸੀ। ਮੈਨੂੰ ਨਾ ਸਹਾਰੇ ਦੀ ਲੋੜ ਹੁੰਦੀ ਸੀ ਵਾਹਿਗੁਰੂ ਵੀ ਮੇਰੇ ਨਾਲ ਕੋਈ ਹੋਵੇ। ਅਤੇ ਉਹ ਹੁਣ ਮੈਨੂੰ ਜਦੋਂ ਦੀ ਮੈਂ ਸਿਮਰਨ ਕਰਦੀ ਹਾਂ ਨਾ, ਅੰਮ੍ਰਿਤ ਛਕਿਆ, ਅਤੇ ਮੈਨੂੰ ਸਹਾਰੇ ਦੀ ਨਹੀਂ ਲੋੜ ਹੈਗੀ, ਮੇਰੇ ਨਾਲ ਹੁਣ ਗੁਰੂ ਸਾਹਿਬ ਹੈਗੇ ਆ ਨਾ, ਮੈਂ ਜਮਾਂ ਨਹੀਂ ਡਰਦੀ। ਮੈਨੂੰ ਸਾਰਾ ਜਿਹੜਾ ਡਰ ਸੀ ਮੇਰਾ ਦੂਰ ਹੋ ਗਿਆ। ਬਹੁਤ ਸ਼ੁਕਰਾਨਾ ਹੈ ਗੁਰੂ ਪਾਤਸ਼ਾਹ ਜੀ ਦਾ, ਆਪਣੇ ਪੁੱਤਰ 'ਤੇ ਤਰਸ ਕਰਿਆ ਅਤੇ ਮੈਨੂੰ ਬਹੁਤ ਭਰੋਸਾ ਗੁਰੂ ਸਾਹਿਬ ਜੀ 'ਤੇ। ਮੇਰੇ ਪਰਿਵਾਰ ਨੂੰ ਵੀ ਛੇਤੀ ਅੰਮ੍ਰਿਤ ਦੀ ਦਾਤ ਦੇ ਦੇਣਗੇ, ਡੈਡੀ ਨੂੰ ਵੀ। ਵਾਹਿਗੁਰੂ ਸਾਲ ਵਿੱਚ ਨਾ ਗੁਰੂ ਸਾਹਿਬ ਨੇ ਮਤਲਬ ਬਖਸ਼ਿਸ਼ਾਂ ਵੀ ਬਹੁਤ ਕਰੀਆਂ ਮੇਰੇ 'ਤੇ। ਗੁਰੂ ਸਾਹਿਬ ਸੁਰਤੀ ਵੀ ਲਵਾਉਂਦੇ ਸੀ, ਰਾਗ ਵੀ ਗਾਉਂਦਾ ਸੀ ਕਾਫੀ ਅਤੇ ਅਨਹਦ ਵੀ ਸੁਣਦਾ ਸੀਗਾ। ਅਤੇ ਨਾ ਜਿਵੇਂ ਜਿਵੇਂ ਮੈਂ ਸਿਮਰਨ ਮੇਰਾ ਵੱਧਦਾ ਗਿਆ ਨਾ, ਘਰ ਦਾ ਮਾਹੌਲ ਵੀ ਚੇਂਜ ਹੋਣ ਲੱਗ ਗਿਆ। ਵਾਹਿਗੁਰੂ ਮਹੀਨੇ ਦੇ ਵਿੱਚ ਹੀ ਹੈ ਨਾ ਮਤਲਬ ਫਰਕ ਪੈਣ ਲੱਗ ਗਿਆ ਸੀਗਾ। ਮਤਲਬ ਘਰ 'ਤੇ ਹੈ ਨਾ ਜਿਵੇਂ ਆਪਣੇ ਸਹਿਜ ਹੈ ਨਹੀਂ ਸੀਗਾ, ਜਿਵੇਂ ਮਤਲਬ ਗੁੱਸੇ ਨਾਲ ਸਾਰੇ ਬੋਲਦੇ ਸੀ ਹੈ ਨਾ, ਲੜਾਈ ਝਗੜਾ ਤਾਂ ਉਹ ਤਾਂ ਹੁੰਦਾ ਹੀ ਸੀ ਹੈ ਨਾ, ਅਤੇ ਉਹ ਵਾਹਿਗੁਰੂ ਫਰਕ ਪੈਣ ਲੱਗ ਗਿਆ ਸੀਗਾ ਮਹੀਨੇ ਦੇ ਵਿੱਚ ਹੈ ਨਾ। ਅਤੇ ਹੁਣ ਮਤਲਬ ਲੜਾਈ ਝਗੜਾ ਤਾਂ ਹੈ ਨਹੀਂ ਵਾਹਿਗੁਰੂ, ਪਰ ਡੈਡੀ ਸ਼ਰਾਬ ਪੀਂਦੇ ਨੇ ਹੈ ਨਾ, ਥੋੜ੍ਹੀ ਪੀਂਦੇ ਨੇ ਅਤੇ ਮਤਲਬ ਅਲੱਗ ਜਿਹਾ ਸਕੂਨ ਆ ਵਾਹਿਗੁਰੂ, ਮਤਲਬ ਸ਼ਾਂਤੀ ਆ ਨਾ, ਘਰ ਦਾ ਵੀ ਮਾਹੌਲ ਚੇਂਜ ਹੋ ਗਿਆ ਨਾ, ਸਭ ਕੁਛ ਚੇਂਜ ਹੋ ਗਿਆ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।